ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਜਿੱਦਾਂ ਕਿ ਹੁਣ ਤੱਕ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਜਿਹੜਾ ਤੁਹਾਡਾ ਰਿਜ਼ਲਟ ਰਿਵਾਈਜ਼ ਹੋ ਕੇ ਆਇਆ, ਤੇ ਤੇ ਕਈ ਬੱਚੇ ਇਹ ਚੀਜ਼ ਪੁੱਛ ਰਹੇ ਸੀ ਕਿ ਵੀ ਸਾਨੂੰ ਤਾਂ ਵੇਟ ਸੀ ਵੀ ਸਾਡਾ ਨੈਕਸਟ ਪ੍ਰੋਸੈਸ ਕਦੋਂ ਚੱਲੂਗਾ, ਵੀ ਸਾਡਾ ਜਿਹੜਾ ਮਤਲਬ ਕਿ ਮੈਡੀਕਲ ਪ੍ਰੋਸੈਸ ਆ ਜਿੱਦਾਂ ਜਾਂ ਡਾਕੂਮੈਂਟ ਸਬਮਿਸ਼ਨ ਆ ਜਾਂ ਮਤਲਬ ਜਿੱਦਾਂ ਕਹਿ ਦਈਏ ਵੀ ਕਾਲਸ ਵਗੈਰਾ ਆਉਣੀ ਸੀ, ਵੀ ਉਹ ਚੀਜ਼ ਹੋਊਗੀ ਤੇ ਇਹ ਤਾਂ ਨਵੀਂ ਚੀਜ਼ ਹੋਊਗੀ। ਤਾਂ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੂੰਗਾ ਕਿ ਇਹ ਚੀਜ਼ ਨਵੀਂ ਨਹੀਂ ਹੈਗੀ। ਜਿਹੜੇ ਪੁਰਾਣੇ ਮੁੰਡੇ ਕੁੜੀਆਂ ਦੋ ਹਜ਼ਾਰ ਇੱਕੀ ਤੋਂ ਭਰਤੀ ਦੇਖ ਰਹੇ, ਮੇਰੇ ਨਾਲ ਦੇ ਕਹਿ ਦਾਂ ਜਿੱਦਾਂ ਜੋ ਭਰਤੀ ਨਹੀਂ ਹੋਏ ਹੁਣ ਤੱਕ, ਠੀਕ ਆ, ਤਾਂ ਉਹਨਾਂ ਨੂੰ ਪੁੱਛ ਕੇ ਦੇਖਿਓ, ਜਾਂ ਤੁਸੀਂ ਇਦਾਂ ਕਰੋ ਦੋ ਹਜ਼ਾਰ ਇੱਕੀ ਦਾ ਪੋਰਟਲ ਖੋਲ ਕੇ ਦੇਖੋ, ਠੀਕ ਆ, ਉੱਥੋਂ ਤੁਹਾਨੂੰ ਜਿਹੜਾ ਉਹ ਪਤਾ ਲੱਗ ਜਾਊਗਾ ਵੀ ਇਹ ਚੀਜ਼ ਨਵੀਂ ਨਹੀਂ ਹੋਈਗੀ। ਤਾਂ ਜਿਵੇਂ ਕਿ ਮੈਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਕਿ ਸਾਡਾ ਰਿਜ਼ਲਟ ਵੀ ਦੋ ਵਾਰ ਆਇਆ ਸੀ, ਮਤਲਬ ਇੱਕ ਜਨਵਰੀ 'ਚ ਆਇਆ ਸੀ, ਇੱਕ ਮਈ ਦੇ ਵਿੱਚ ਆਇਆ ਸੀਗਾ। ਤਾਂ ਉਹ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਗੱਲ ਦੱਸਦਾ, ਫਿਰ ਤੁਹਾਨੂੰ ਦੱਸੂਗਾ ਵੀ ਨੈਕਸਟ ਪ੍ਰੋਸੈਸ ਚੱਲਣ ਦੇ ਵਿੱਚ ਦੇਰੀ ਕਿਉਂ ਹੋਈ ਸੀ ਜਾਂ ਮਤਲਬ ਕੀ ਚੱਕਰ ਬਣਿਆ। ਪਹਿਲੀ ਗੱਲ ਤਾਂ ਇਦਾਂ ਕਿ ਮੈਂ ਜਿਵੇਂ ਤੁਹਾਨੂੰ ਕਹਿਣਾ ਹੁੰਦਾ ਵੀ ਮੋਸਟਲੀ ਮੈਂ ਗਰੁੱਪਸ, ਮਤਲਬ ਜਦੋਂ ਮੇਰਾ ਬਣਿਆ ਹੋਇਆ ਗਰੁੱਪ ਟੈਲੀਗ੍ਰਾਮ ਤੇ, ਕਈ ਬੱਚੇ ਵਿੱਚ ਜੁਆਇਨ ਕੀਤੇ, ਕਈਆਂ ਨੇ ਨਹੀਂ ਕੀਤਾ। ਜੇ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਜੁਆਇਨ ਕਰ ਲਓ, ਠੀਕ ਆ, ਆਪਾਂ ਉਹ 'ਚ ਗੱਲਬਾਤ ਕਰਦੇ ਰਹਿੰਦੇ ਹਾਂ, ਠੀਕ ਆ। ਤੇ ਮੈਂ ਕਈ ਵਾਰੀ ਤੁਹਾਨੂੰ ਕਹਿਣਾ ਹੁੰਦਾ ਕਿ ਜਦੋਂ ਕੋਈ ਵੀ ਰਿਜ਼ਲਟ ਤਿਆਰ ਕਰਦਾ ਨਾ, ਚਾਹੇ ਉਹ ਟੀਚਰ ਆ, ਚਾਹੇ ਉਹ ਕੋਈ ਕੰਪਨੀ ਆ, ਠੀਕ ਆ, ਜੋ ਪੇਪਰ ਲੈਂਦੀ ਆ, ਤਾਂ ਉਹ ਰਿਜ਼ਲਟ ਨੂੰ ਬੜਾ ਧਿਆਨ ਨਾਲ ਚੈੱਕ ਕਰਦੇ ਆ ਵੀ ਕਿਹੜਾ ਬੰਦਾ ਨੰਬਰ ਵੱਧ ਆ, ਫਿਰ ਉਸੇ ਨੂੰ ਉਹ ਫਸਟ ਜਿੱਦਾਂ ਕਹਿ ਦਈਏ ਆਪਾਂ ਕੱਢਦੇ ਆ, ਫਿਰ ਸੈਕਿੰਡ ਕੱਢਦੇ ਆ, ਫਿਰ ਥਰਡ ਕੱਢਦੇ ਆ, ਹਨਾ। ਫਿਰ ਹੌਲੀ ਹੌਲੀ ਰੈਂਕਿੰਗ ਬਣਦੀ ਜਾਂਦੀ ਆ ਵੀ ਕਿਹੜਾ ਬੰਦਾ ਮਤਲਬ ਕਿ ਫਸਟ ਤੋਂ ਲੈ ਕੇ ਐਂਡ ਤੱਕ ਜਿੰਨੇ ਵੀ ਬੱਚੇ, ਸਪੋਜ਼ ਕਰੋ ਪੰਜਾਹ ਬੱਚੇ ਆ, ਵੀ ਕਿਹੜੇ ਬੱਚੇ ਦਾ ਫਸਟ ਰੈਂਕ ਆਉਂਦਾ ਅਕੋਰਡਿੰਗ ਟੂ ਮਾਰਕਸ, ਔਰ ਕਿਹੜਾ ਬੱਚਾ ਪੰਜਾਹਵੇਂ ਨੰਬਰ ਤੇ ਆਉਂਦਾ, ਔਰ ਕਿਹੜੇ ਫੇਲ ਹੋ ਕੇ ਜਾਂ ਮਤਲਬ ਜੋ ਵੀ ਆ, ਹਨਾ। ਤਾਂ ਤੁਸੀਂ ਮਤਲਬ ਕਿ ਪਿਛਲੀ ਵਾਰ ਜਦੋਂ ਧਰਨੇ ਧੁਰਨੇ ਲਾਏ ਜਾਂ ਧਰਨੇ ਮੁਜ਼ਾਹਰੇ ਕੀਤੇ, ਕਾਫੀ ਕੁਛ ਕੀਤਾ ਤੁਸੀਂ, ਹਨਾ, ਤਾਂ ਅਸੀਂ ਵੀ ਧਰਨੇ ਲਾਏ ਸੀਗੇ, ਠੀਕ ਹੈ। ਅਸੀਂ ਧਰਨੇ ਲਾਏ ਸੀਗੇ ਆਪਦਾ ਪ੍ਰੋਸੈਸ ਚਲਾਉਣ ਲਈ, ਨਾ ਕਿ ਰਿਜ਼ਲਟ ਲਈ। ਸਾਡਾ ਰਿਜ਼ਲਟ ਜਨਵਰੀ ਦੇ ਵਿੱਚ ਆ ਚੁੱਕਿਆ ਸੀ ਔਰ ਅਸੀਂ ਚੌਵੀ ਮਾਰਚ ਨੂੰ, ਚੌਵੀ ਮਾਰਚ ਦੋ ਹਜ਼ਾਰ ਬਾਈ ਨੂੰ ਅਖੀਰਲਾ ਧਰਨਾ ਲਾਇਆ ਸੀ ਤੇ ਸਾਨੂੰ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਧਿਆਨ ਨਾਲ, ਤੁਹਾਨੂੰ ਅਸੀਂ ਪੁੱਤ ਬੱਚਾ ਕਹਿ ਰਹੇ ਹਾਂ, ਠੀਕ ਆ, ਕਿਉਂਕਿ ਤੁਸੀਂ ਸਾਡੇ ਡਿਪਾਰਟਮੈਂਟ ਦੇ ਬੱਚੇ ਹੋ, ਸਾਡੇ ਡਿਪਾਰਟਮੈਂਟ 'ਚ ਆਉਣਾ ਤੁਸੀਂ, ਤਾਂ ਇਸ ਕਰਕੇ ਤੁਹਾਨੂੰ ਅਸੀਂ ਜਿਹੜਾ ਉਹ ਕੁਛ ਨਹੀਂ ਕਹਿ ਰਹੇਗੇ। ਤਾਂ ਕਿਰਪਾ ਕਰਕੇ ਅੱਜ ਤੋਂ ਬਾਅਦ ਇਹ ਚੀਜ਼ ਨੋਟ ਕਰ ਲਓ ਵੀ ਜੇ ਅੱਜ ਤੋਂ ਬਾਅਦ ਤੁਸੀਂ ਇਹ ਚੀਜ਼ ਕਰੋਗੇ ਤਾਂ ਫਿਰ ਤੁਸੀਂ ਆਪਣੀ ਜਿਹੜਾ ਉਹ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਹੋਊਗੀ, ਤਾਂ ਤੁਸੀਂ ਆਪਣੀ ਕੀਤੀ ਦੇ ਆਪ ਜ਼ਿੰਮੇਵਾਰ ਹੋਵੋਗੇ, ਠੀਕ ਆ। ਉਸ ਤੋਂ ਬਾਅਦ ਅਸੀਂ ਕੋਈ ਧਰਨਾ ਨਹੀਂ ਲਾਇਆ ਸੀਗਾ, ਤਾਂ ਅਸੀਂ ਸਿਰਫ ਧਰਨੇ ਲਾਏ ਸੀਗੇ ਆਪਦਾ ਪ੍ਰੋਸੈਸ ਚਲਾਉਣ ਲਈ, ਔਰ ਤੁਸੀਂ ਧਰਨਾ ਲਾਇਆ ਸੀ ਸਾਡਾ ਰਿਜ਼ਲਟ ਦਿਓ, ਠੀਕ ਆ। ਜਦੋਂ ਕਿਸੇ ਵੀ ਬੰਦੇ ਨੂੰ ਆਪਾਂ ਕਵਾਂਗੇ ਵੀ ਕਿਸੇ ਬੰਦੇ ਨੂੰ ਆਪਾਂ ਫਾਈਲ ਦਾ ਕੰਮ ਦਿੱਤਾ ਵੀ ਫਾਈਲ ਕੰਪਲੀਟ ਕਰਕੇ ਮੈਨੂੰ ਪੰਜ ਦਿਨਾਂ 'ਚ ਦੇ ਦੇ, ਜੇ ਉਹੀ ਆਪਾਂ ਉਹਨੂੰ ਕਹੀਏ ਵੀ ਮਤਲਬ ਕਿ ਤੂੰ ਮੈਨੂੰ ਪੰਜ ਦਿਨ ਨਹੀਂ, ਮੈਨੂੰ ਤਾਂ ਦੋ ਦਿਨਾਂ 'ਚ ਹੀ ਕੰਪਲੀਟ ਕਰਕੇ ਦੇ ਦੇ, ਫਿਰ ਉਹਦੇ ਵਿੱਚ ਕੋਈ ਨਾ ਕੋਈ ਮਿਸਟੇਕ, ਗਲਤੀਆਂ ਉਹ ਹੋਣਗੀਆਂ, ਠੀਕ ਆ। ਹੁਣ ਜਿੱਦਾਂ ਕਿ ਤੁਸੀਂ ਮਤਲਬ ਧਰਨੇ ਮੁਜ਼ਾਹਰੇ ਕੀਤੇ ਵੀ ਸਾਡਾ ਰਿਜ਼ਲਟ ਦਿਓ, ਸਾਡਾ ਰਿਜ਼ਲਟ ਦਿਓ, ਠੀਕ ਆ, ਫਿਰ ਕੰਪਨੀ ਨੇ ਜੋ ਉਹਨਾਂ ਕੋਲ ਤਿਆਰ ਹੋਇਆ ਪਿਆ ਸੀ ਇੱਕ ਵਾਰ ਉਹਨਾਂ ਨੇ ਉਹ ਡਿਕਲੇਅਰ ਕਰਤਾ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਜਦੋਂ ਸੋਧ ਕੀਤੀ ਗਈ, ਦੁਬਾਰਾ ਫੇਰ ਸੋਧ ਹੁੰਦੀ ਆ, ਠੀਕ ਆ। ਜੇ ਮਤਲਬ ਕਿ ਉਹ ਪ੍ਰੋਪਰ ਪਹਿਲਾਂ ਕੰਪਨੀ ਨੇ ਇੱਕ ਸੌ ਇੱਕ ਪਰਸੈਂਟ ਆਪਦੀ, ਜਿਵੇਂ ਕਹਿ ਦਈਏ, ਚੰਗੀ ਤਰ੍ਹਾਂ ਉਹਨੂੰ ਤਿਆਰ ਕਰਕੇ ਫਿਰ ਲਾਂਚ ਕੀਤਾ, ਫਿਰ ਤਾਂ ਠੀਕ ਆ। ਜੇ ਹਜੇ ਤਿਆਰ ਕਰ ਰਹੇ ਨੇ, ਤਿਆਰ ਕਰਦੇ ਕਰਦੇ ਕਹਿ ਦੋ ਵੀ ਚਲੋ ਇੱਕ ਵਾਰੀ ਲਾਂਚ ਕਰ ਦਿਓ, ਠੀਕ ਆ, ਬਾਕੀ ਬਾਅਦ ਚ ਦੇਖਾਂਗੇ, ਤਾਂ ਤੁਸੀਂ ਕੰਪਨੀ ਨੂੰ ਚੈਲੰਜ ਨਹੀਂ ਕਰ ਸਕਦੇਗੇ ਵੀ ਤੁਸੀਂ ਦੁਬਾਰਾ Result ਕਿਵੇਂ ਦੇਤਾ। ਸਾਡੇ ਬਾਰੇ ਵੀ ਦੁਬਾਰਾ Result ਐਸੇ ਹੀ ਚੈਲੰਜ ਨਹੀਂ ਕਰ ਸਕਦੇ ਉਸ ਚੀਜ਼ ਨੂੰ, ਠੀਕ ਆ। ਉੱਥੇ ਉਹ ਸਾਡੀ ਗਲਤੀ ਮੰਨਣਗੇ ਵੀ ਤੁਹਾਡੇ ਕਰਕੇ ਸਾਨੂੰ Result ਪਹਿਲਾਂ ਡਿਕਲੇਅਰ ਕਰਨਾ ਪਿਆ, ਇਸ ਕਰਕੇ ਅਸੀਂ ਹੁਣ ਦੁਬਾਰਾ ਇਹਨੂੰ ਸੋਧ ਕੇ ਦੁਬਾਰਾ Result ਡਿਕਲੇਅਰ ਕੀਤਾ ਤਾਂ ਕਿ ਕੋਈ ਮਤਲਬ ਕਿ ਮਿਸ ਹੈਪਨਿੰਗ ਨਾ ਹੋਵੇ ਉਹਦੇ ਵਿੱਚ। ਕਈ ਵਾਰੀ ਇਦਾਂ ਹੁੰਦਾ ਕਿ ਜਿਹੜੇ ਐਲੀਜੀਬਲ ਬੱਚੇ ਹੁੰਦੇ ਆ, ਉਹ ਕਈ ਵਾਰੀ ਅੱਖੋਂ ਪਰੋਖੇ ਰਹਿ ਜਾਂਦੇ ਆ, ਜਾਂ ਜਿਵੇਂ ਕਹਿ ਦਈਏ ਉਹਨਾਂ ਦੇ ਨੰਬਰ ਜ਼ਿਆਦਾ ਹੁੰਦੇ ਆ ਤੇ ਉਹ ਰਹਿ ਜਾਂਦੇ ਨੇ ਭਰਤੀ ਹੋਣ ਵੱਲੋਂ, ਔਰ ਜਿਹੜੇ ਨੰਬਰ ਘੱਟ ਹੁੰਦਾ, ਕਈ ਇਹ ਪੁਆਇੰਟਾਂ ਦਾ ਫਰਕ ਹੁੰਦਾ ਸਿਰਫ, ਜਿੱਦਾਂ ਕਿ ਨੱਬੇ ਨੰਬਰ ਕਿਸੇ ਦੇ, ਠੀਕ ਆ, ਉਹ ਭਰਤੀ ਹੋ ਗਿਆ, ਨੱਬੇ ਪੁਆਇੰਟ ਇੱਕ ਵਾਲਾ ਬੰਦਾ ਰਹਿ ਗਿਆ। ਹੁਣ ਤੁਸੀਂ ਕਹੋਗੇ ਵੀ ਕੰਪਿਊਟਰ ਤੇ ਇਹ ਚੀਜ਼ਾਂ ਹੁੰਦੀਆਂ, ਕੰਪਿਊਟਰ ਤੇ ਵੀ ਚੀਜ਼ਾਂ ਹੁੰਦੀਆਂ, ਠੀਕ ਆ, ਮੈਨੂਅਲੀ ਵੀ ਦਫ਼ਤਰਾਂ ਦੇ ਵਿੱਚ ਕੰਮ ਹੁੰਦਾ, ਜ਼ਰੂਰੀ ਨਹੀਂ ਹੁੰਦਾ ਵੀ ਸਾਰ ਹਰ ਇੱਕ ਚੀਜ਼ ਹੀ ਤੁਸੀਂ ਕਹਿ ਦਿਓ ਕੰਪਿਊਟਰ ਤੇ ਹੁੰਦੀ ਆ, ਠੀਕ ਆ। ਇਹ ਚੀਜ਼ਾਂ ਕੰਪਿਊਟਰ ਤੇ ਵੀ ਹੁੰਦੀਆਂ ਔਰ ਮੈਨੂਅਲੀ ਵੀ ਹੁੰਦੀਆਂ। ਜਿੱਥੇ ਕਿਤੇ ਸਪੋਜ਼ ਕਰੋ ਵੀ ਕੋਈ ਬੱਚਾ ਜਿਹੜਾ ਨੱਬੇ ਨੰਬਰ ਦਾ ਭਰਤੀ ਆ, ਠੀਕ ਆ, ਉਹਦਾ ਦੋਸਤ ਨੱਬੇ ਪੁਆਇੰਟ ਇੱਕ ਲਈ ਬੈਠਾ ਤੇ ਨੱਬੇ ਪੁਆਇੰਟ ਇੱਕ ਵਾਲਾ ਭਰਤੀ ਨਹੀਂ ਹੋਇਆ, ਤੇ ਉਹਨੇ ਕਹਿਣਾ ਵੀ ਯਾਰ ਮੇਰੇ ਤਾਂ ਨੱਬੇ ਪੁਆਇੰਟ ਇੱਕ ਸੀਗੇ, ਵੀ ਇਹ ਕਿਵੇਂ ਭਰਤੀ ਹੋ ਗਿਆ, ਠੀਕ ਆ। ਤਾਂ ਇਦਾਂ ਕਰਕੇ ਮਤਲਬ ਬਾਅਦ ਦੇ ਵਿੱਚ ਕੰਪਨੀ ਨੂੰ ਜਦੋਂ ਕੇਸ ਲੱਗਦੇ ਆ ਨਾ, ਫਿਰ ਉਹ ਕੇਸ ਲੰਮੇ ਚੱਲਦੇ ਤੇ ਕੰਪਨੀ ਨੂੰ ਭੁਗਤਣਾ ਪੈਂਦਾ ਉਹ ਚੀਜ਼, ਠੀਕ ਆ। ਤੇ ਕੰਪਨੀ ਫਿਰ ਦੁਬਾਰਾ ਸੋਧ ਕਰਕੇ, ਸਾਡੇ ਵਾਰ ਵੀ ਸੋਧ ਕਰਕੇ ਦੁਬਾਰਾ Result ਕੱਢਿਆ ਸੀ, ਜਿਹਦੇ ਵਿੱਚੋਂ ਕਿ ਜਿਹੜੇ ਡਿਸਟ੍ਰਿਕਟ ਵਾਲੇ ਮੁੰਡੇ ਸੀ ਜਾਂ ਕੁੜੀਆਂ ਸੀਗੀਆਂ, ਉਹ ਆਰਮਡ ਕੇਡਰ ਦੇ ਵਿੱਚ ਚਲੇ ਗਏ ਸੀ, ਕੇਡਰ ਚੇਂਜ ਹੋ ਗਏ ਸੀਗੇ। ਮੈਂ ਰਾਤ ਵੀ Telegram ਗਰੁੱਪ ਦੇ ਵਿੱਚ ਮੈਸੇਜ ਪਾਇਆ ਸੀਗਾ ਜਾਂ ਪਰਸਨਲ ਵੀ ਕਈਆਂ ਨੂੰ ਮੈਸੇਜ ਕੀਤੇ ਸੀਗੇ ਵੀ ਆਪਣਾ ਚੈੱਕ ਕਰ ਲਿਓ, ਕਈਆਂ ਦੇ ਤਾਂ ਕੇਡਰ ਚੇਂਜ ਹੋ ਗਏ ਹੋਣਗੇ, ਕਈ ਬੱਚੇ ਭਰਤੀ ਚੋਂ ਬਾਹਰ ਹੋ ਗਏ ਹੋਣਗੇ ਸਿਰਫ ਪੁਆਇੰਟਾਂ ਤੇ, ਸਿਰਫ ਪੁਆਇੰਟਾਂ ਦੇ, ਨੰਬਰਾਂ ਤੇ ਨਹੀਂ, ਪੁਆਇੰਟਾਂ ਤੇ, ਠੀਕ ਆ, ਪੁਆਇੰਟਾਂ ਤੇ ਬਾਹਰ ਹੋ ਗਏ ਹੋਣਗੇ ਔਰ ਕੁਝ ਬੱਚੇ ਨਵੇਂ ਐਡ ਹੋਣਗੇ। ਜਿੱਦਾਂ ਕਿ ਮੈਂ ਤੁਹਾਨੂੰ ਕਹਿਣਾ ਵੀ ਜਿਹੜਾ ਬੰਦਾ ਐਲੀਜੀਬਲ ਸੀ ਉਹ ਪਹਿਲਾਂ ਨਹੀਂ ਭਰਤੀ ਹੋ ਸਕਿਆ, ਉਹ ਬੱਚਾ ਉਹਨੂੰ ਪਤਾ ਲੱਗ ਗਿਆ ਕੰਪਨੀ ਨੂੰ ਵੀ ਇਹ ਬੱਚਾ ਐਲੀਜੀਬਲ ਸੀ, ਅਸੀਂ ਨਹੀਂ ਭਰਤੀ ਕੀਤਾ, ਉਹ ਬੱਚੇ ਨੂੰ ਭਰਤੀ ਕੀਤਾ ਜਾਊਗਾ ਔਰ ਜਿਹੜੇ ਬੱਚੇ ਨਹੀਂ ਭਰਤੀ ਹੋਣ ਦੇ ਕਾਬਿਲ ਸੀਗੇ ਉਹਨਾਂ ਨੂੰ ਬਾਹਰ ਕਰ ਦਿੱਤਾ ਜਾਊਗਾ, ਠੀਕ ਆ। ਇਸ ਕਰਕੇ ਮੈਂ ਇਹੀ ਚੀਜ਼ ਕਹਿੰਦਾ ਹੁੰਦਾ ਵੀ ਤੁਸੀਂ ਕਾਹਲੀ ਬਹੁਤ ਕਰਦੇ ਹੋ, ਕਾਹਲੀ ਨਾ ਕਰਿਆ ਕਰੋ। ਅਸੀਂ ਵੀ ਕਾਹਲੀਆਂ ਕੀਤੀਆਂ ਸੀਗੀਆਂ, ਸਾਡਾ ਵੀ Result ਦੋ ਵਾਰੀ ਆਇਆ ਸੀਗਾ। ਦੋ ਹਜ਼ਾਰ ਤੇਈ ਵਾਲੇ ਵੀ ਇਦਾਂ ਕਰਦੇ ਰਹੇ, ਪਰ ਉਦੋਂ ਕੱਲੀ ਡਿਸਟ੍ਰਿਕਟ ਦੀ ਭਰਤੀ ਸੀ, ਉਦੋਂ ਕੇਡਰ ਮਤਲਬ ਸੇਮ ਸੇਮ ਮਤਲਬ ਸੇਮ ਹੀ ਸੀਗਾ ਹਨਾ, ਜਿੱਦਾਂ ਕਹਿ ਦਈਏ ਇੱਕ ਕੇਡਰ ਸੀਗਾ। ਤੇ ਇਸ ਕਰਕੇ ਦੋ ਹਜ਼ਾਰ ਤੇਈ ਵਾਰੀ ਜਿਹੜਾ ਕੋਈ ਮਤਲਬ ਕਿ ਉਹ ਨਹੀਂ ਆਇਆ ਸੀਗਾ, Result ਦੁਬਾਰਾ ਨਹੀਂ ਆਇਆ ਸੀਗਾ। ਤੇ ਕੇਡਰ ਦੋ ਹੋਣ ਕਰਕੇ ਜਿੱਦਾਂ ਕਹਿ ਦਈਏ ਵੀ ਜਿੱਦਾਂ ਮਤਲਬ ਕੋਈ ਕੱਟ ਆਫ ਜਿਹੜੀ ਆ ਉਹ ਘੱਟ ਜਾ ਰਹੀ ਆ ਤਾਂ ਆਰਮਡ ਕੇਡਰ ਦੇ ਵਿੱਚ, ਜਿਹੜਾ ਵੱਧ ਵਾਲਿਆ, ਠੀਕ ਆ, ਉਹ ਡਿਸਟ੍ਰਿਕਟ ਕੇਡਰ ਦੇ ਵਿੱਚ ਆ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਔਰ ਜੇਕਰ ਜੇ ਇੱਥੇ ਵੀ ਮਿਸਟੇਕ ਹੁੰਦੀ ਹੈ ਕਈ ਵਾਰੀ ਵੀ ਵੱਧ ਨੰਬਰ ਵਾਲਾ ਆਰਮਡ 'ਚ ਕਰਤਾ ਤੇ ਘੱਟ ਨੰਬਰ ਵਾਲਾ ਡਿਸਟ੍ਰਿਕਟ 'ਚ ਕਰਤਾ, ਤਾਂ ਉਹ ਫਿਰ ਪੂਰਾ ਉਹਨੂੰ ਜਿੱਦਾਂ ਕਹਿ ਦਈਏ ਨਾ ਵੀ ਛਾਣ ਨਾਲ ਲਾ ਕੇ ਨਾ, ਜਿੱਦਾਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਛਾਣ ਨਾਲ ਲਾ ਕੇ ਚੰਗੀ ਤਰ੍ਹਾਂ ਵੀ ਬਰੀਕੀ ਤੌਰ ਤੇ ਦੇਖਿਆ ਜਾਂਦਾ, ਬਰੀਕੀ ਤੌਰ ਤੇ ਵੀ ਕਿਹੜਾ ਬੰਦਾ ਕਿਸ ਕੇਡਰ ਵਿੱਚ ਜਾਣ ਦਾ ਹੱਕਦਾਰ ਆ ਤੇ ਕਿਹੜਾ ਬੰਦਾ ਅਸਲ 'ਚ ਭਰਤੀ ਹੋਣ ਦਾ ਹੱਕਦਾਰ ਆ। ਇਸ ਕਰਕੇ ਜਿਹੜਾ ਉਹ Result ਦੁਬਾਰਾ ਆਇਆ। ਮੈਂ ਤਾਂ ਕਰਕੇ ਕਾਫੀ ਦਿਨਾਂ ਤੋਂ ਕੋਈ ਵੀਡੀਓ ਨਹੀਂ ਪਾ ਰਿਹਾ ਸੀਗਾ। ਮੈਨੂੰ ਕੁਛ-ਕੁਛ ਅਪਡੇਟ ਮਿਲ ਰਹੀ ਸੀ ਪਿੱਛੋਂ ਵੀ ਸ਼ਾਇਦ ਸ਼ਾਇਦ Result ਰਿਵਾਈਜ਼ ਹੋ ਜੇ, ਪਰ ਪੱਕਾ ਨਹੀਂ ਸੀਗਾ, ਠੀਕ ਆ।
ਤੁਹਾਡੇ ਵੀ ਚਲੋ ਲਿੰਕ ਹੋਣਗੇ, ਮੈਨੂੰ ਨਹੀਂ ਪਤਾ ਹੈਗੇ ਆ ਜਾਂ ਨਹੀਂ ਹੈਗੇ, ਪਰ ਮੇਰੇ ਖੁਦ ਦੇ ਦੋਸਤ ਹੈਗੇ ਜਿਹੜੇ ਕਿ ਮੇਰੇ ਨਾਲ ਦੇ ਕੁਝ ਹੈੱਡਕੁਆਟਰ ਦੇ ਵਿੱਚ ਉਹਨਾਂ ਦੀ ਡਿਊਟੀ ਆ, ਤਾਂ ਉੱਥੋਂ ਨਿਊਜ਼ ਮਿਲਦੀ ਰਹਿੰਦੀ ਸੀ ਵੀ ਯਾਰ ਹੋ ਸਕਦਾ ਵੀ Result ਦੁਬਾਰਾ ਡਿਕਲੇਅਰ ਕਰ ਦੇਣ, ਜਿੱਦਾਂ ਕਿ ਆਪਣਾ ਹੋਇਆ ਸੀਗਾ, ਵੀ ਕਨਫਰਮ ਨਹੀਂ ਹੈਗਾ ਯਾਰ। ਇਦਾਂ ਮਤਲਬ ਨਿਊਜ਼ ਆਉਂਦੀ ਸੀ ਵੀ ਦੇਖੋ ਯਾਰ ਵੀ ਪ੍ਰੋਸੈਸ ਤਾਂ ਹੀ ਨਹੀਂ ਚੱਲ ਰਿਹਾ ਹੈਗਾ, ਵੀ ਕਹਿ ਰਹੇ ਵੀ ਦੁਬਾਰਾ ਅਸੀਂ Result ਡਿਕਲੇਅਰ ਕਰਾਂਗੇ। ਤਾਂ ਉਹੀ ਚੀਜ਼ ਹੋਈ। ਮੈਂ ਜਦੋਂ ਰਾਤੀ ਮਤਲਬ ਮੇਰੇ ਕੋਲ ਪੀਡੀਐਫ ਆਈ ਤਾਂ ਮੈਂ ਰਾਤੀ ਤੁਹਾਨੂੰ ਜਿਹੜਾ ਉਹਦੀ ਅਪਡੇਟ ਦੇ ਦਿੱਤੀ ਸੀਗੀ। ਬਾਕੀ ਚੈਨਲ ਵਾਲਿਆਂ ਨੇ ਚਲੋ ਮੈਨੂੰ ਨਹੀਂ ਪਤਾ ਕਦੋਂ ਦਿੱਤੀਆਂ, ਕਦੋਂ ਨਹੀਂ ਦਿੱਤੀਆਂ, ਠੀਕ ਆ। ਰਾਤੀ ਹੀ ਮੇਰੇ ਕੋਲ ਅਪਡੇਟ ਆਈ ਤੇ ਮੈਂ ਰਾਤ ਹੀ ਜਦੋਂ ਮਤਲਬ ਪਹਿਲਾਂ ਮੇਰੇ ਕੋਲ ਅਪਡੇਟ ਆਈ, ਫਿਰ ਬਾਅਦ ਵਿੱਚ ਵੈਬਸਾਈਟ ਤੇ ਸ਼ੋਅ ਹੋਣ ਲੱਗਿਆ ਸੀਗਾ, ਠੀਕ ਆ। ਤੇ ਇਸ ਤਰ੍ਹਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਥੋੜਾ ਜਿਹਾ ਸਬਰ ਰੱਖਿਆ ਕਰੋ, ਹਰ ਇੱਕ ਚੀਜ਼ ਦਾ ਕੋਈ ਸਮਾਂ ਨਿਰਧਾਰਤ ਹੁੰਦਾ। ਜੇ ਹੁਣ ਮੈਂ ਹੁਣ ਓਪਨਲੀ ਜੇ ਗੱਲ ਕਵਾਂ ਵੀ ਜੇ ਕੋਈ ਚੀਜ਼ ਉਨੇ ਹੀ ਸਮੇਂ ਦੇ ਵਿੱਚ ਪੂਰੀ ਹੋ ਕੇ ਡਿਲੀਵਰ ਹੁੰਦੀ ਆ, ਠੀਕ ਆ, ਉਹਦਾ ਕੋਈ ਸਮਾਂ ਆ, ਠੀਕ ਆ। ਮੈਂ ਹੁਣ ਡਾਇਰੈਕਟ ਸ਼ਬਦਾਂ ਦੇ ਵਿੱਚ ਨਹੀਂ ਕਹੂੰਗਾ, ਠੀਕ ਆ, ਫਿਰ ਤੁਸੀਂ ਕਹਿਣਾ ਵੀ ਡਾਇਰੈਕਟ ਚੱਲ ਪਈ ਸਰ। ਤਾਂ ਉਹਨੂੰ ਓਨਾ ਹੀ ਸਮਾਂ ਲੱਗਣਾ। ਜੇ ਅਗਰ ਉਹ ਸਮੇਂ ਤੋਂ ਪਹਿਲਾਂ ਚੀਜ਼ ਹੁੰਦੀ ਆ, ਠੀਕ ਆ, ਤਾਂ ਉਹ ਫਿਰ ਉਹਦੇ 'ਚ ਕੋਈ ਨਾ ਕੋਈ ਕਮੀ ਹੁੰਦੀ ਆ। ਮੇਰੀ ਗੱਲ ਤੁਸੀਂ ਸਮਝ ਜਾਇਓ ਮੈਂ ਕੀ ਕਹਿਣਾ ਚਾਹੁੰਦਾ, ਠੀਕ ਹੈ, ਵੀ ਜੇ ਚੀਜ਼ ਸਮੇਂ ਦੇ ਪੂਰੇ ਹੋਣ ਤੋਂ ਬਾਅਦ ਕੋਈ ਚੀਜ਼ ਡਿਕਲੇਅਰ ਹੁੰਦੀ ਆ, ਪੈਦਾ ਹੁੰਦੀ ਹੈ, ਤਾਂ ਉਹ ਓਕੇ ਆ। ਜੇ ਸਮੇਂ ਤੋਂ ਪਹਿਲਾਂ ਆ ਰਹੀ ਆ ਚੀਜ਼ ਤਾਂ ਫਿਰ ਉਹ ਨੁਕਸਾਨਦੇਹ ਜਾਂ ਉਹਦੇ 'ਚ ਕੋਈ ਕਮੀ, ਉਹਦੇ 'ਚ ਕੋਈ ਘਾਟ ਹੋਊਗੀ ਤਾਂ ਠੀਕ ਆ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਕਾਹਲੀ ਨਾ ਕਰਿਆ ਕਰੋ ਕਦੇ ਵੀ, ਠੀਕ ਆ। ਕੰਪਨੀ ਨੂੰ ਕਦੇ ਵੀ ਧੱਕਾ ਨਾ ਕਰੋ ਵੀ ਸਾਡਾ Result ਡਿਕਲੇਅਰ ਕਰੋ, ਸਾਡਾ Result ਡਿਕਲੇਅਰ ਕਰ ਦਿਓ। ਕੀ ਪਤਾ ਜਿਹੜੇ ਬੱਚੇ ਮੰਨ ਕੇ ਚਲੋ ਵੀ ਜਿਹੜੇ ਪਹਿਲਾਂ ਹੁਣ ਭਰਤੀ ਵਿੱਚ ਨਹੀਂ ਹੋਏ ਸੀ, ਹੁਣ ਉਹ ਜਿਹੜੇ ਭਰਤੀ ਹੋ ਗਏ ਆ, ਦੁਬਾਰਾ ਨਾਮ ਆ ਗਿਆ ਉਹਨਾਂ ਦਾ, ਹਨਾ, ਤਾਂ ਉਹ ਆਪਦੇ ਨੂੰ ਕਿੰਨੇ ਕੁ ਲੱਕੀ ਸਮਝਦੇ ਹੋਣੇ ਵੀ ਯਾਰ ਸ਼ੁਕਰ ਆ ਦੁਬਾਰਾ Result ਆ ਗਿਆ। ਔਰ ਜਿਹੜੇ ਬੱਚੇ ਬਾਹਰ ਹੋ ਗਏ ਆ ਉਹ ਕੋਸਦੇ ਹੋਣੇ ਇਸ ਚੀਜ਼ ਨੂੰ। ਤਾਂ ਇੱਕੋ ਵਾਰ Result ਆਵੇ, ਇੱਕੋ ਵਾਰ ਹੀ ਸਾਰੇ ਮਤਲਬ ਖੁਸ਼ ਹੋਣ ਤੇ ਇੱਕੋ ਵਾਰੀ ਦੁਖੀ ਹੋਣ। ਦੁਖੀ ਵੀ ਹੋਣਾ ਹੁੰਦਾ ਕਿਉਂਕਿ ਜਿਹੜੇ ਬੱਚੇ ਬਾਹਰ ਹੋਣਗੇ ਦੁਖੀ ਹੋਣਗੇ। ਤਾਂ ਦੁਬਾਰਾ ਦੁਬਾਰਾ ਹੁਣ ਜਿਹੜੇ ਬੱਚੇ ਪਹਿਲਾਂ ਭਰਤੀ ਹੋਏ ਸੀ ਉਹ ਜਦੋਂ ਹੁਣ ਬਾਹਰ ਗਏ ਆ ਤਾਂ ਦੁੱਖ ਤਾਂ ਹੁੰਦਾ ਹੀ ਵੀ ਯਾਰ ਮੈਂ ਭਰਤੀ ਹੋ ਗਿਆ ਸੀ, ਹੁਣ ਮੈਨੂੰ ਬਾਹਰ ਕਿਉਂ ਕਰ ਦਿੱਤਾ। ਤਾਂ ਇੱਕ ਬੱਚੇ ਨੇ ਮੈਨੂੰ ਕੁਐਸਚਨ ਪੁੱਛਿਆ, YouTube ਤੇ ਪੁੱਛਿਆ ਸੀਗਾ ਵੀ ਮੈਂ ਸਿਰਫ ਪੁਆਇੰਟਾਂ ਤੇ ਹੀ ਮਤਲਬ ਭਰਤੀ ਹੋਈ ਸੀ, ਕੁੜੀ ਸੀਗੀ, ਤੇ ਮੇਰਾ ਹੁਣ ਵੀ ਮੇਰੀ ਹੁਣ ਹੈਲਪ ਕਰੋ। ਇਹਦੇ ਵਿੱਚ ਬੱਚੇ ਮੈਂ ਕੋਈ ਹੈਲਪ ਨਹੀਂ ਕਰ ਸਕਦਾ, ਠੀਕ ਆ। ਤਾਂ ਤੁਹਾਨੂੰ ਨੈਕਸਟ ਭਰਤੀ ਦੀ ਤਿਆਰੀ ਕਰਨੀ ਪੈਣੀ ਕਿਉਂਕਿ Result ਜਿਹੜਾ ਰਿਵਾਈਜ਼ ਹੋ ਕੇ ਆਉਂਦਾ ਉੱਤੇ ਆਪਾਂ ਕੋਈ ਕੇਸ ਨਹੀਂ ਲਾ ਸਕਦੇ, ਕੋਈ ਚੈਲੰਜ ਨਹੀਂ ਕਰ ਸਕਦੇਗੇ। ਇਹਦੇ ਤੇ ਉਹਨਾਂ ਨੇ ਤੁਹਾਡਾ ਹੀ ਜਿਹੜਾ ਦੋਸ਼ ਕੱਢਣਾ ਵੀ ਇਹਨਾਂ ਦੇ ਕਰਕੇ ਹੀ ਸਾਨੂੰ Result ਡਿਕਲੇਅਰ ਕਰਨਾ ਪਿਆ ਪਹਿਲਾਂ, ਤੇ ਹੁਣ ਅਸੀਂ ਸੋਧ ਕੇ ਜਿਹੜਾ ਦੁਬਾਰਾ ਉਹ ਅਸੀਂ Result ਦਿੱਤਾ ਤਾਂ ਕਿ ਕਿਸੇ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ, ਕਿ ਜਿਹੜਾ ਬੱਚੇ ਐਲੀਜੀਬਲ ਸੀ ਉਹੀ ਭਰਤੀ ਹੋ ਸਕੇ, ਠੀਕ ਆ। ਤੇ ਹੁਣ ਭਰਤੀ ਦੇ ਕੋਈ ਵੀ ਜਿਹੜਾ ਉਹ ਮਤਲਬ ਕਿ ਕੋਈ ਸਾਈਡ ਇਫੈਕਟ, ਜਿੱਦਾਂ ਕਹਿ ਦਈਏ ਵੀ ਮਤਲਬ ਕਿਸੇ ਵੀ ਕੇਸ ਦਾ ਕੋਈ ਸਾਈਡ ਇਫੈਕਟ ਨਹੀਂ ਹੋਊਗਾ, ਠੀਕ ਆ। ਔਰ ਨਾਲ ਦੀ ਨਾਲ ਹੀ ਜਿਹੜਾ ਹੁਣ ਤੁਹਾਡਾ ਜਿਹੜਾ ਪ੍ਰੋਸੈਸ ਆ, ਕਾਲਾਂ ਕਿਉਂ ਨਹੀਂ ਆ ਰਹੀਆਂ ਸੀਗੀਆਂ? ਇਸੇ ਕਰਕੇ ਨਹੀਂ ਕਾਲਾਂ ਆ ਰਹੀਆਂ ਸੀ। ਮੇਰਾ ਬੱਚੇ ਵਾਰ-ਵਾਰ ਪੁੱਛ ਰਹੇ ਸੀ ਕਾਲਸ ਕਦੋਂ ਆਉਣਗੀਆਂ, ਕਾਲਸ ਕਦੋਂ ਆਉਣਗੀਆਂ, ਡਿਸਟ੍ਰਿਕਟ ਅਲਾਟਮੈਂਟ ਕਦੋਂ ਹੋਊਗੀ। ਹੁਣ ਜਿਹੜੇ ਬੱਚੇ ਡਿਸਟ੍ਰਿਕਟ ਤੋਂ ਆਰਮਡ ਦੇ ਵਿੱਚ ਆ ਗਏ ਆ, ਉਹਨਾਂ ਨੂੰ ਡਿਸਟ੍ਰਿਕਟ ਕਿੱਦਾਂ ਮਿਲ ਜਾਂਦਾ? ਜਿੱਦਾਂ ਕਿ ਹੁਣ ਮੈਂ ਆ, ਠੀਕ ਆ, ਮੇਰਾ ਡਿਸਟ੍ਰਿਕਟ ਕੇਡਰ ਆ। ਜੇਕਰ ਮੈਨੂੰ ਡਿਸਟ੍ਰਿਕਟ ਅਲਾਟ ਹੋ ਜਾਂਦੀ ਤੇ ਬਟ ਬਾਅਦ ਚ ਰਿਵਾਈਜ਼ Result ਹੋ ਕੇ ਮੇਰਾ ਆਰਮਡ ਦੇ ਵਿੱਚ ਨੰਬਰ ਆ ਜਾਂਦਾ, ਤਾਂ ਇਹ ਤਾਂ ਫਿਰ ਮਤਲਬ ਕਿ ਤੁਸੀਂ ਆਪ ਸਮਝ ਲਓ ਵੀ ਕਿੰਨਾ ਦੁਚਿੱਤੀ ਵਾਲਾ ਗੱਲ ਹੋ ਜਾਂਦੀ। ਮੈਂ ਡਿਸਟ੍ਰਿਕਟ ਸੀ, ਮੈਨੂੰ ਡਿਸਟ੍ਰਿਕਟ ਮਿਲ ਗਿਆ ਸੀਗਾ, ਜਾਂ ਮਤਲਬ ਕਿ ਹੁਣ ਮੇਰਾ ਦੁਬਾਰਾ Result ਆ ਗਿਆ ਤੇ ਹੁਣ ਮੈਂ ਜਿਹੜਾ ਆਰਮਡ ਦੇ ਵਿੱਚ ਭਰਤੀ ਹੋਊਗਾ। ਤਾਂ ਇਸ ਚੀਜ਼ ਕਰਕੇ ਤੁਹਾਨੂੰ ਕੋਈ ਡਿਸਟ੍ਰਿਕਟ ਅਲਾਟਮੈਂਟ ਤਾਂ ਹੀ ਨਹੀਂ ਕੀਤੀ ਗਈ, ਕਿਉਂਕਿ ਜਿਹੜਾ ਪ੍ਰੋਸੈਸ ਆ ਉਹ ਰਿਵਾਈਜ਼ ਦਾ ਚੱਲ ਰਿਹਾ ਸੀ ਵੀ ਰਿਵਾਈਜ਼ ਕਰਨੇ ਆ, ਜਿਹੜੇ ਬੱਚੇ ਡਿਸਟ੍ਰਿਕਟ 'ਚ ਆ ਉਹ ਡਿਸਟ੍ਰਿਕਟ 'ਚ ਹੋਣਗੇ, ਠੀਕ ਆ। ਜਿਹੜੇ ਡਿਸਟ੍ਰਿਕਟ 'ਚੋਂ ਕੱਢ ਕੇ ਆਰਮਡ 'ਚ ਕੀਤੇ ਆ, ਹੁਣ ਉਹਨਾਂ ਨੂੰ ਆਰਮਡ ਦੀਆਂ ਜਿਹੜੀਆਂ ਬਟਾਲੀਅਨਸ ਮਿਲਣਗੀਆਂ। ਇਸ ਕਰਕੇ ਹੁਣ ਤੁਹਾਡੇ ਜਿਹੜੇ ਸਾਰੇ ਡਾਊਟਸ ਮੇ ਬੀ ਕਲੀਅਰ ਹੋ ਗਏ ਹੋਣਗੇ ਵੀ ਜਿਹੜਾ ਐਲੀਜੀਬਲ ਬੰਦਾ ਹੁੰਦਾਗਾ ਉਹੀ ਭਰਤੀ ਕਰਨ ਕਰਕੇ ਜਿਹੜਾ ਮਤਲਬ ਕਿ ਰਿਵਾਈਜ਼ ਹੋ ਕੇ Result ਆਉਂਦਾ ਹੈਗਾ, ਠੀਕ ਆ। ਤੁਹਾਡੇ ਲਈ ਨਵੀਂ ਗੱਲ ਨਹੀਂ ਕੋਈ। ਮੈਂ ਸਕਰੀਨਸ਼ਾਟ ਕੱਲ੍ਹ ਵੀ ਲਾਇਆ ਸੀ, ਮੈਂ ਅੱਜ ਵੀ ਲਾ ਦਿੰਦਾ, ਠੀਕ ਆ, ਵੀ ਸਾਡਾ ਜਿਹੜਾ Result ਆ ਉਹ ਉਹ ਵੀ ਦੋ ਵਾਰ ਆਇਆ ਸੀਗਾ, ਠੀਕ ਆ। ਤੇ ਫਿਰ ਵੀ ਜੇ ਤੁਹਾਡਾ ਹੁਣ ਕੋਈ ਡਾਊਟ ਆ, ਮੈਨੂੰ ਪੁੱਛ ਸਕਦੇ ਹੋ। ਤੇ ਨੈਕਸਟ ਪ੍ਰੋਸੈਸ ਤੇ ਮੈਂ ਵੀਡੀਓ ਜਿਹੜੀਆਂ ਤਾਂ ਨਹੀਂ ਪਾ ਰਿਹਾ ਸੀ ਕਿਉਂਕਿ ਜਦੋਂ ਚੱਲਿਆ ਹੀ ਨਹੀਂ ਸੀਗਾ ਤੇ ਮੈਂ ਐਵੇਂ ਵੀਡੀਓ ਪਾਈ ਜਾਵਾਂ, ਕੋਈ ਤੁਕ ਨਹੀਂ ਬਣਦੀ। ਜਦੋਂ ਨਾਲ ਦੀ ਨਾਲ ਚੀਜ਼ ਚੱਲਦੀ ਹੋਵੇ ਨਾ ਤੇ ਉਸ ਚੀਜ਼ ਤੇ ਮੈਂ ਤੁਹਾਨੂੰ ਨੌਲੇਜ ਦੇਵਾਂ ਤਾਂ ਬੈਸਟ ਹੁੰਦਾ, ਠੀਕ ਆ। ਹੁਣ ਤੁਹਾਡੀਆਂ ਲਿਸਟਾਂ ਮਤਲਬ ਕਿ ਡਿਸਟ੍ਰਿਕਟ ਵਾਲਿਆਂ ਦੀਆਂ ਆਉਣਗੀਆਂ, ਪਲੱਸ ਤੁਹਾਨੂੰ ਆਰਮਡ ਵਾਲਿਆਂ ਨੂੰ ਕਾਲਸ ਆਉਣਗੀਆਂ, ਤਾਂ ਉਹਦੇ ਬੇਸ ਤੇ ਫਿਰ ਮੈਂ ਜਿਹੜੀ ਗੱਲਬਾਤ ਕਰੂੰਗਾ ਤਾਂ ਕਿ ਜਿਹੜਾ ਤੁਹਾਨੂੰ ਵੀ ਹੈਲਪ ਨਾਲ ਦੀ ਨਾਲ ਹੋ ਸਕੇ। ਸਪੋਜ਼ ਕਰੋ ਮੈਂ ਵੀਡੀਓ ਅੱਜ ਬਣਾ ਦੀ, ਤੁਹਾਡਾ ਪ੍ਰੋਸੈਸ ਮਹੀਨੇ ਤੱਕ ਸ਼ੁਰੂ ਹੋਵੇ, ਤਾਂ ਫਿਰ ਉਦੋਂ ਤੁਸੀਂ ਚੀਜ਼ ਭੁੱਲ ਜਾਣੀ। ਤੁਸੀਂ ਫਰੈਸ਼ ਫਰੈਸ਼ ਚੀਜ਼ ਸੁਣੀ, ਠੀਕ ਹੈ, ਜਿੱਦਾਂ ਕਿ ਕਹਿੰਦੇ ਹੁੰਦੇ ਤਾਜ਼ਾ ਤਾਜ਼ਾ ਪੜ੍ਹਿਆ ਬੰਦਾ ਪੇਪਰ 'ਚ ਲਿਖਿਆ ਹੋਵੇ ਤੇ ਉਹੀ ਵਧੀਆ ਹੁੰਦਾ। ਇਸ ਕਰਕੇ ਉਮੀਦ ਹੈ ਕਿ ਤੁਸੀਂ ਮੇਰੇ ਨਾਲ ਜੁੜੇ ਰਹੋਗੇ। ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜੀਆਂ ਹੋਰ ਇਨਫੋਰਮੇਟਿਵ ਵੀਡੀਓ ਦਿੰਦਾ ਰਹੂੰਗਾ, ਜਾਣਕਾਰੀ ਦਿੰਦਾ ਰਹੂੰਗਾ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਆ ਕਰੋ ਵੀਡੀਓ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।